ਸੰਸਦ ਮੈਂਬਰ dr dharamvir gandhi Nabha ਦੇ ਬੀਡੀਪੀਓ ਦਫ਼ਤਰ ਵਿਖੇ ਪਿਛਲੇ 1 ਮਹੀਨੇ ਤੋਂ ਨਰੇਗਾ ਕਾਮਿਆਂ ਵੱਲੋਂ ਦਿੱਤੇ ਜਾ ਰਹੇ ਲਗਾਤਾਰ ਧਰਨੇ ਦੀ ਹਮਾਇਤ ਕਰਨ ਲਈ ਪਹੁੰਚੇ। ਇਸ ਮੌਕੇ dr dharamvir gandhi ਨੇ ਐਮਪੀ kangana ranaut ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਇਹ ਸਾਰੀ ਬੀਜੇਪੀ ਦੀ ਸ਼ਹਿ ਉੱਤੇ ਸਭ ਕੁਝ ਹੋ ਰਿਹਾ ਹੈ, ਇਹ ਗੱਲਾਂ kangana ranaut ਨੂੰ ਸ਼ੋਭਾ ਨਹੀਂ ਦਿੰਦੀਆਂ। ਧਰਮਵੀਰ ਗਾਂਧੀ ਨੇ simranjit singh mann ਦੇ ਬਿਆਨਾਂ ਦੀ ਨਿਖੇਧੀ ਵੀ ਕੀਤੀ ਹੈ। ਕਿਹਾ ਹੈ ਕਿ ਭਾਵੇਂ ਕਿ kangana ranaut ਗਲਤ ਬਿਆਨਬਾਜ਼ੀ ਕਰ ਰਹੀ ਹੈ, ਪਰ ਸਿਮਰਨਜੀਤ ਮਾਨ ਨੂੰ ਆਪਣੀ ਜ਼ੁਬਾਨ ਉੱਤੇ ਲਗਾਮ ਦੇਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ sukhbir badal ਨੂੰ ਤਨਖਾਹੀਆ ਕਰਾਰ ਕਰਨ ਉੱਤੇ ਉਹਨਾਂ ਨੇ ਕਿਹਾ ਹੈ ਕਿ ਰਾਜਨੀਤੀ ਅਲੱਗ ਹੈ ਤੇ ਧਾਰਮਿਕ ਅਲੱਗ ਹੈ। ਜੋ ਬਾਦਲਾਂ ਉੱਤੇ ਨਸ਼ੇ ਅਤੇ ਬੇਅਦਬੀ ਦੇ ਇਲਜ਼ਾਮ ਲੱਗੇ ਨੇ, ਉਸ ਦੇ ਜ਼ਿੰਮੇਵਾਰ ਜੋ ਅਕਾਲੀ ਦਲ ਦਾ ਬਾਗੀ ਧੜਾ ਵੀ ਹੈ, ਉਹ ਵੀ ਜ਼ਿੰਮੇਵਾਰ ਹੈ, ਕਿਉਂਕਿ ਅਕਾਲੀ ਰਾਜ ਵੇਲੇ ਉਹਨਾਂ ਨੇ ਲਾਲ ਬੱਤੀਆਂ ਦੇ ਵਿੱਚ ਝੂਟੇ ਲਏ ਅਤੇ ਹੁਣ ਉਹ ਬਾਗੀ ਹੋ ਗਏ ਨੇ।
ਦੇਖੋ, ਅਸੀਂ ਮਤਲਬ ਸਰਦਾਰ ਗੁਰਮੀਤ ਸਿੰਘ ਥੂਹੀ ਹੋਰਾਂ ਦੀ ਅਗਵਾਈ ਵਿੱਚ ਪਿਛਲੇ 1 ਮਹੀਨੇ ਤੋਂ ਮਨਰੇਗਾ ਵਰਕਰ ਜਿਹੜੇ ਕੋਈ ਐ ਨਹੀਂ ਕਿ ਕੋਈ ਉਹਨਾਂ ਦੀ ਮੰਗ ਗੈਰ ਵਾਜਬ ਹੈ, ਪੂਰੀ ਵਾਜਬ ਮੰਗ ਨੂੰ ਲੈ ਕੇ ਲਗਾਤਾਰ ਧਰਨੇ ਤੇ ਬੈਠੇ ਨੇ। ਸਰਕਾਰ ਦੀ ਆਪਣੀਆਂ ਨਲਾਇਕੀਆਂ ਕਰਕੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ, ਤਹਿਸੀਲ ਪ੍ਰਸ਼ਾਸਨ ਦੀਆਂ ਆਪਣੀਆਂ ਨਲਾਇਕੀਆਂ ਕਰਕੇ ਇਹਨਾਂ ਜਿਹੜੇ ਬਣਦੇ ਹੱਕ ਹੈ ਉਹ ਨਹੀਂ ਦਿੱਤੇ ਜਾ ਰਹੇ ਹੈਗੇ ਹੈ। ਇੱਕ ਤਾਂ ਪੰਜਾਬ ਸਰਕਾਰ ਦਿੱਲੀਓਂ ਜਿੰਨੇ ਪੈਸਾ ਆ ਸਕਦਾ ਹੈਗਾ, ਜਿਹੜੇ ਬਾਕੀ ਰਾਜ ਬਹੁਤ ਕਈ ਕਈ ਗੁਣਾ ਪੰਜਾਬ ਤੋਂ ਪੈਸਾ ਲੈ ਕੇ ਜਾ ਰਹੇ ਹੈ, ਪ੍ਰੋਪਰ ਪਲੈਨਿੰਗ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਆਪਣੇ ਹਲਕੇ ਦੀ ਦਰਜਾਬੰਦੀ ਕਰਕੇ ਉਹਦੀ ਪੂਰੀ ਉਹਦੀ ਮੁਕੰਮਲ ਪੜਤਾਲ ਕਰਕੇ ਕਿੰਨੇ ਬੰਦਿਆਂ ਨੂੰ ਕੰਮ ਚਾਹੀਦਾ, ਸਾਰੇ ਪ੍ਰੋਜੈਕਟ ਬਣਾ ਕੇ ਚਾਹੇ ਸੈਂਟਰ ਤੋਂ ਬਹੁਤ ਪੈਸਾ ਲੈ ਕੇ ਜਾਂਦੇ ਨੇ ਬਾਕੀ ਰਾਜ, ਪਰ ਪੰਜਾਬ ਇਸ ਕੰਮ 'ਚ ਫਾਡੀ ਹੈਗਾ। ਸਰਕਾਰ ਚਾਹੇ ਕੋਈ ਰਹੀ ਹੋਵੇ, ਪੰਜਾਬ ਨੂੰ ਜਿੰਨਾ ਪੈਸਾ ਮਨਰੇਗਾ ਰਾਹੀਂ ਮਿਲ ਸਕਦਾ ਹੈਗਾ, ਪੰਜਾਬ ਕਦੀ ਉਹਦਾ ਪੂਰਾ ਜਿਹੜਾ ਆਪਣਾ ਮਾਣ ਨਹੀਂ ਸਕਿਆ, ਉਹ ਦਿੱਲੀ ਤੋਂ ਪੈਸਾ ਲਿਆਂਦਾ ਨਹੀਂ ਜਾ ਸਕਿਆ, ਕਿਉਂਕਿ ਜਿਹੜਾ ਪੰਜਾਬ ਦਾ ਬਿਊਰੋਕ੍ਰੇਸੀ ਹੈਗੀ ਹੈ, ਜਿਹੜੀ ਪੰਜਾਬ ਦੀ ਪੋਲੀਟੀਕਲ ਕਲਾਸ ਹੈਗੀ, ਉਹਦੀ ਗੈਰ ਦਿਆਨਤਦਾਰੀ, ਉਹਦੀ ਬੇਈਮਾਨੀ ਹੈਗੀ ਹੈ ਆਪਣੇ ਪੇਂਡੂ ਮਜ਼ਦੂਰਾਂ ਵਾਸਤੇ, ਪੇਂਡੂ ਲੋਕਾਂ ਵਾਸਤੇ। ਸੋ ਜਿਹੜੇ ਅੱਜ ਦੀਆਂ ਮੰਗਾਂ ਹੈਗੀਆਂ ਕਿ ਇੱਕ ਤਾਂ ਜਿਹੜੀ ਦਿਹਾੜੀ ਹੈਗੀ ਹੈ ਉਹ ਜਿਹੜੀ ਤਕਰੀਬਨ 30-35 ਦਿਹਾੜੀਆਂ ਲੱਗੀਆਂ ਸਨ, ਜਦ ਕਿ 100 ਦਿਹਾੜੀ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈ। ਦੇਖੋ, kangana ranaut ਤਾਂ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਹੈ। ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ 'ਚ ਕੋਈ ਨਾ ਕੋਈ ਬੰਦੇ ਨੂੰ ਇਹ ਲਗਾਮ ਖੁੱਲ੍ਹੀ ਛੱਡ ਦਿੰਦੇ ਆ ਔਰ ਇਹ ਪਾਣੀ 'ਚ ਵੱਟਾ ਮਾਰ ਕੇ ਦੇਖਦੇ ਵੀ ਕਿੰਨੀਆਂ ਕੁ ਤਰੰਗਾਂ ਉੱਠਦੀਆਂ, ਕਿੰਨਾ ਕੁ ਹਲਚਲ ਹੁੰਦੀ ਹੈਗੀ ਹੈ ਸਾਡੇ ਇਸ ਬਿਆਨ ਨਾਲ। ਤੇ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ 'ਚ, ਕਿ ਮੂੰਹ ਫੱਟ ਹੈਗੀ ਹੈ। ਕਦੀ ਤਾਂ ਕਿਸਾਨਾਂ ਨੂੰ ਕਹਿੰਦੀ ਹੈ ਕਿ ਖਾਲਿਸਤਾਨੀ ਹੈਗੀ ਹੈ, ਕਦੀ ਕਹਿੰਦੀ ਇੱਥੇ ਜਿਹੜੀਆਂ ਬਜ਼ੁਰਗ ਲੇਡੀ ਸਾਡੀ ਮਾਵਾਂ ਭੈਣਾਂ ਜਾਂਦੀਆਂ ਨੇ ਉੱਥੇ ਮਜ਼ਾਰਿਆਂ 'ਚ, ਜਿਹੜੀ ਕਿ ਪੰਜਾਬ ਦੀ ਵਿਲੱਖਣਤਾ ਰਹੀ ਹੈ, ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤਮਈ ਸੰਘਰਸ਼ ਰਿਹਾ ਕਿਸਾਨ ਅੰਦੋਲਨ, ਉਸ ਅੰਦੋਲਨ 'ਚ ਸ਼ਾਮਲ ਹੋਣੇ ਔਰਤਾਂ ਨੂੰ ਕਹਿੰਦੀ ਕਿ 100-100 ਰੁਪਏ ਕਿਰਾਏ ਤੇ ਲੈਂਦੀਆਂ ਔਰਤਾਂ ਹੈਗੀਆਂ। ਕਦੇ ਉੱਥੇ ਕਹਿੰਦੀ ਹੈ ਕਿ ਉੱਥੇ ਰੇਪ ਹੁੰਦੇ ਰਹੇ ਹੈ, ਕਦੇ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾ ਨਜਿੱਠਦੀ ਸੰਜੀਦਗੀ ਨਾਲ ਤਾਂ ਇੱਥੇ ਬੰਗਲਾਦੇਸ਼ ਵਰਗੇ ਹਾਲਤ ਬਣ ਜਾਣੇ ਸੀਗੇ, ਜਦ ਕਿ ਸਭ ਨੂੰ ਪਤਾ ਹੈਗਾ ਕਿ ਐਡੇ ਵੱਡੇ ਅੰਦੋਲਨ 'ਚ, ਇੰਨਾ ਲੰਮੇ ਚੱਲੇ ਅੰਦੋਲਨ 'ਚ ਇੱਕ ਵੀ ਪੱਤਾ ਨਹੀਂ ਤੋੜਿਆ, ਇੱਕ ਵੀ ਫੁੱਲ ਨਹੀਂ ਤੋੜਿਆ, ਇੱਕ ਵੀ ਵੱਟਾ ਨਹੀਂ ਚੱਲਿਆ ਹੈਗਾ, ਇੱਕ ਵੀ ਕੋਈ ਜ਼ਿਆਦਤੀ ਨਹੀਂ ਕੀਤੀ ਕਿਸਾਨਾਂ ਨੇ। ਬੜੀ ਸ਼ਾਂਤਮਈ ਸੰਘਰਸ਼ ਹੈਗਾ, ਜਿਹਦੀ ਦੁਨੀਆ ਭਰ 'ਚ ਇੰਨਾ ਬੜਾ ਲੰਬਾ ਸੰਘਰਸ਼, ਸ਼ਾਂਤਮਈ ਦੀ ਕੋਈ ਉਦਾਹਰਨ ਨਹੀਂ ਮਿਲਦੀ ਹੈਗੀ, ਮਿਸਾਲੀ ਸੰਘਰਸ਼ ਹੈਗਾ। ਸੋ ਉਸ ਬਾਰੇ ਵੀ ਜੋ ਬੱਕੜਵਾ ਕਰਦੀ ਹੈਗੀ ਹੈ, ਜੋ ਹਾਲਾਂਕਿ ਮੈਂ ਉਹਦੀ ਹਮਾਇਤ ਨਹੀਂ ਕਰਦਾ, ਜੋ ਸਾਡੀ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ ਏਅਰਪੋਰਟ ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਂਡ ਹੋਇਆ ਸੀਗਾ, ਉਹ ਵੀ ਜਿਸ ਤਰ੍ਹਾਂ ਇਹਨਾਂ ਜਜ਼ਬਾਤਾਂ ਨੂੰ ਠੇਸ ਪਹੁੰਚਾਈ ਹੈ ਪੰਜਾਬੀਆਂ ਦੇ ਨੂੰ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ ਹੈ, ਉਹਦਾ ਇੱਕ ਜਵਾਬ ਸੀਗਾ ਜੋ ਇਹਨੂੰ ਚੰਡੀਗੜ੍ਹ ਇਹਨੂੰ ਇਹ ਕਿਹਾ। ਔਰ ਬੀਜੇਪੀ ਇਹ ਨਹੀਂ ਕਿ ਉਹ ਇਹਨੂੰ ਰੋਕ ਨਹੀਂ ਸਕਦੀ, ਰੋਕ ਸਕਦੀ ਹੈ। ਪਹਿਲਾਂ ਸਿਮਰਿਤੀ ਇਰਾਨੀ ਸੀਗੀ ਪਿਛਲੀ ਲੋਕ ਸਭਾ 'ਚ, ਉਸ ਤੋਂ ਪਹਿਲਾਂ ਕੋਈ ਹੋਰ ਸੀਗਾ, ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ, ਇਹਦੀਆਂ ਲਗਾਮਾਂ ਖੁੱਲ੍ਹੀਆਂ ਛੱਡੀਆਂ ਹੋਈਆਂ। ਉਹ ਕਿੰਨਾ ਚਿਰ ਖੁੱਲ੍ਹੀਆਂ ਛੱਡਦੇ, ਕਦੋਂ ਉਹਨੂੰ ਚੁੱਪ ਕਰਾਉਣਾ, ਇਹ ਬੀਜੇਪੀ ਦਾ ਕੰਮ ਹੈਗਾ। ਸਾਡਾ ਇਹ ਪ੍ਰਤੀਕਰਮ ਇਹੀ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੇ, ਬਤੌਰ ਔਰਤ ਦੀ ਇੱਜ਼ਤ ਕਰਦੇ ਆ, ਪਰ ਉਹਨੂੰ ਇੱਦਾਂ ਦੀ ਜਿਹੜੀ ਮਤਲਬ ਘਟੀਆ ਬਿਆਨਬਾਜ਼ੀ ਹੈਗੀ ਹੈ, ਜਿਹੜੀ ਮਤਲਬ ਜਿਹੜੀ ਪੰਜਾਬ ਦੇ ਗੌਰਵ ਨੂੰ, ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ, ਉਹ ਤੋਂ ਉਹਨੂੰ ਪਰਹੇਜ਼ ਕਰਨਾ ਚਾਹੀਦਾ। ਜਨਰਲੀ ਮੈਂ ਕਿਸੇ ਵੀ ਜਿਹੜਾ ਆਰਟ ਦਾ ਪੀਸ ਹੈਗਾ, ਚਾਹੇ ਉਹ ਕੋਈ ਲੇਖਣ ਕਲਾ ਦਾ ਪੀਸ ਹੈ, ਚਾਹੇ ਉਹ ਕੋਈ ਡਰਾਮਾ ਹੈਗਾ, ਚਾਹੇ ਕੋਈ ਫਿਲਮ ਹੈਗੀ ਹੈ, ਚਾਹੇ ਕੋਈ ਹੋਰ ਮਾਧਿਅਮ ਹੈਗਾ ਪ੍ਰਚਾਰ ਪ੍ਰਸਾਰ ਦਾ, ਮੈਂ ਉਹਦੇ ਤੇ ਪਾਬੰਦੀ ਲਾਉਣ ਦੇ ਹੱਕ 'ਚ ਨਹੀਂ ਹੈਗਾ। ਪਰ ਜਿਹੜਾ ਆਰਟ ਦਾ ਪੀਸ, ਚਾਹੇ ਫਿਲਮ ਕਿਉਂ ਹੋਵੇ, ਚਾਹੇ ਉਹ ਲਿਖਤੀ ਕਿਉਂ ਨਾ ਹੋਵੇ, ਜੇ ਇੱਕ ਵਰਗ ਵਿਸ਼ੇਸ਼ ਦੇ ਖਿਲਾਫ ਨਫ਼ਰਤ ਫੈਲਾਉਂਦੀ ਹੋਵੇ ਜਾਂ ਉਹਦਾ ਅਕਸ ਵਿਗਾੜਦੀ ਹੋਵੇ ਜਾਂ ਉਹ ਇੱਕ ਅਮਨ ਚੈਨ ਵਾਲੇ ਭਾਈਚਾਰੇ 'ਚ ਉਹ ਲਾਂਬੂ ਲਾਉਣ ਦਾ ਕੰਮ ਕਰਦੀ ਹੋਵੇ, ਤਾਂ ਲਾਜ਼ਮੀ ਤੌਰ ਤੇ ਉਸ ਫਿਲਮ ਦੀ ਜਿਹੜੀ ਸੈਂਸਰ ਬੋਰਡ ਨੇ ਉੱਤੇ ਇਹ ਸਵਾਲ ਖੜ੍ਹੇ ਕੀਤੇ ਹੈਗੇ, ਬਿਲਕੁਲ ਜਾਇਜ਼ ਨੇ ਔਰ ਉਹਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ।
ਡਾਕਟਰ ਸਾਹਿਬ, simranjit singh mann ਨੇ ਵੱਡਾ ਕੱਦ ਹੈ, ਉਮਰ ਵੀ ਵੱਡੀ ਹੈ, ਉਹਨਾਂ ਵੱਲੋਂ ਟਿੱਪਣੀ ਕੀਤੀ ਗਈ ਹੈ ਕੰਗਣਾ ਤੇ।
ਨਹੀਂ, ਉਹ ਬੜੀ ਭੱਦੀ ਟਿੱਪਣੀ, ਮੈਂ ਉਹਦਾ ਬਿਲਕੁਲ ਹਮਾਇਤੀ ਨਹੀਂ ਹੈਗਾ। ਉਹਨਾਂ ਨੇ ਜੋ ਕਿਹਾ ਹੈਗਾ, ਉਹਨਾਂ ਦੇ ਕੱਦ ਦੇ ਲੀਡਰ ਨੂੰ, ਉਹਨਾਂ ਦੀ ਉਮਰ ਦੇ ਲੀਡਰ ਨੂੰ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਇੰਨੀ ਮਤਲਬ ਘਟੀਆ ਸ਼ਬਦਾਵਲੀ ਕਿਸੇ ਔਰਤ ਵਾਸਤੇ ਵਰਤੀ ਜਾਵੇ, ਚਾਹੇ ਉਹ ਔਰਤ ਸਿਆਸੀ ਤੌਰ ਤੇ ਕਿੱਡੀ ਵੀ ਵੱਡੀ ਵਿਰੋਧੀ ਕਿਉਂ ਨਾ ਹੋਵੇ।
Sukhbir badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ।
ਦੇਖੋ, sukhbir badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਮੈਨੂੰ ਨਹੀਂ ਪਤਾ ਅਕਾਲੀਆਂ ਨੇ ਕਿੰਨਾ ਗਲਤ ਕੀਤਾ, ਜੋ ਕੀਤਾ ਉਹ ਮਤਲਬ ਇਹ ਕਿੰਨੇ ਲੰਮੇ ਸਮੇਂ 'ਚ ਉਹਨਾਂ ਨੇ ਜੋ ਪੰਜਾਬ 'ਚ ਰਾਜ ਕੀਤਾ, ਉਹਦੇ ਦੌਰਾਨ ਕੀ ਕੁਛ ਉਹਨਾਂ ਨੇ ਕੁਕਰਮ ਕੀਤੇ ਹੈਗੇ, ਨਾ ਇਹਦਾ ਮੇਰੇ ਕੋਲ ਸਬੂਤ ਹੈਗਾ। ਪਰ ਜੋ ਪਬਲਿਕ ਪਰਸੈਪਸ਼ਨ ਹੈਗੀ ਹੈ, ਦੋ ਗੱਲਾਂ ਨਾਲ ਜੁੜ ਕੇ, ਇੱਕ ਡੇਰਾ ਸੱਚਾ ਸੌਦਾ ਨਾਲ ਜੋ ਮਾਫੀ ਦੇਣ ਦਾ ਮਾਮਲਾ ਹੈਗਾ ਵੋਟਾਂ ਵਾਸਤੇ, ਔਰ ਅਕਾਲ ਤਖਤ ਦੇ ਜਥੇਦਾਰਾਂ ਨੂੰ ਜੋ ਜੇਬੀ ਜਥੇਦਾਰ ਬਣਾ ਲਏ ਸੀਗੇ ਘੜੇ ਚੋਂ ਪਰਚੀਆਂ ਕੱਢਣ ਵਾਂਗ, ਉਹਦੀ ਅਕਾਲ ਤਖਤ ਦੀ ਜੋ ਇੱਕ ਸੁਪਰਮੇਸੀ ਹੈਗੀ ਹੈ, ਜੋ ਇੱਕ ਉਹਦਾ ਵਕਾਰ ਹੈਗਾ, ਜੋ ਉਹਨੂੰ ਢਾਹ ਲਾਈ ਹੈਗੀ, ਤੇ ਦੂਜਾ ਨਸ਼ਿਆਂ ਦੇ ਮਾਮਲੇ ਜੋ ਅਕਾਲੀਆਂ ਦਾ ਨਾਂ ਜੁੜਦਾ ਹੈਗਾ ਹੈ, ਔਰ ਜਿਹੜੀ ਬਹੁਤ ਸਾਰੀਆਂ ਖਾਸ ਤੌਰ ਤੇ ਚੱਟੋਪਾਧਿਆਏ ਰਿਪੋਰਟ ਹੈਗੀ ਹੈ, ਉਹਦੇ 'ਚ ਬੜਾ ਕੁਛ ਇਹੋ ਜਿਹੇ ਖੁਲਾਸੇ ਹੈਗੇ ਹੈ ਜਿਹੜੀ ਹਾਈ ਕੋਰਟ ਨੇ ਅਜੇ ਵੀ ਰਿਪੋਰਟ ਪੂਰੀ ਤਰ੍ਹਾਂ ਸ਼ਾਇਆ ਨਹੀਂ ਹੋਈ, ਨਸ਼ਰ ਨਹੀਂ ਹੋਈ ਹੈਗੀ ਹੈ। ਤਾਂ ਇਹ ਜਿਹੜੇ ਦੋ ਇਲਜ਼ਾਮ ਅਕਾਲੀਆਂ ਦੇ ਨਾਲ ਜੁੜ ਗਏ ਹੈਗੇ ਆ, ਉਹਦੇ ਨਾਲ ਇੱਕ ਹੁੰਦਾ ਕਿ ਤੁਸੀਂ ਲਾਈਕ ਨਹੀਂ ਕਰਨਾ, you don't like, you dislike, ਕਿਸੇ ਨੂੰ ਪਸੰਦ ਨਹੀਂ ਕਰਨਾ। ਲੋਕੀ ਅਕਾਲੀਆਂ ਨੂੰ ਨਫ਼ਰਤ ਕਰਨ ਲੱਗ ਪਏ ਪੰਜਾਬੀ। ਅਕਾਲ ਤਖਤ ਦੀ ਸਰਵਉੱਚਤਾ ਹੈਗੀ ਹੈ, ਜੋ ਉਹਨੂੰ ਨਕਾਰਿਆ ਗਿਆ, ਉਹਨੂੰ ਢਾਹ ਲੱਗੀ ਹੈ, ਉਹਦੀ ਸਜ਼ਾ ਅਕਾਲ ਤਖਤ ਦੇਵੇ। ਜਿਹੜਾ ਪੰਜਾਬ ਨੂੰ ਨਸ਼ਿਆਂ ਦੇ ਮਾਮਲੇ 'ਚ ਜੋ ਦੋਸ਼ੀ ਜੇ ਪੰਜਾਬ ਮੰਨਦਾ ਹੈਗਾ ਜਾਂ ਅਦਾਲਤਾਂ ਮੰਨਦੀਆਂ ਜਾਂ ਕਮੇਟੀਆਂ ਮੰਨਦੀਆਂ ਜਾਂ ਜਿਹੜੀਆਂ ਉੱਚ ਪੱਧਰੀ ਜਿਹੜੀ ਜਾਂਚ ਹੈਗੀ ਹੈ, ਉਹ ਜੇ ਨਾ ਬੋਲਦਾ ਹੈਗਾ ਤਾਂ ਉਹਦੀ ਸਜ਼ਾ ਜਿਹੜੀਆਂ ਦੁਨਿਆਵੀ ਅਦਾਲਤਾਂ ਹੈਗੀਆਂ ਉਹਨਾਂ ਰਾਹੀਂ ਮਿਲਣੀ ਚਾਹੀਦੀ ਹੈਗੀ।
ਅੱਜ ਜਿਹੜਾ ਅਕਾਲੀ ਦਲ ਦਾ ਧੜਾ ਬਾਗੀ ਹੋਇਆ ਪਿਆ sukhbir badal ਹੋਣਾਂ ਦੇ ਵੇਲੇ, ਪਰ ਜਦੋਂ ਇਹ ਗੁਨਾਹ ਹੋਏ ਨੇ ਤਾਂ ਉਹ ਦੋਨੋਂ ਧੜੇ ਇਕੱਠੇ ਸੀ। ਅੱਜ ਇੱਕ ਦੂਜੇ ਤੇ ਸਵਾਲ ਖੜਾ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਬਿਲਕੁਲ। ਨਹੀਂ, ਬਿਲਕੁਲ, ਉਹ ਬਿਲਕੁਲ ਬਰਾਬਰ ਦੇ ਸ਼ਾਮਲ ਸੀਗੇ, ਬਰਾਬਰ ਦੇ ਗੁਨਾਹਗਾਰ ਸੀਗੇ, ਬਰਾਬਰ ਦੇ ਉਹਨੀ ਆਨੰਦ ਮਾਣਿਆ, ਲਾਲ ਬੱਤੀਆਂ ਵਾਲੀਆਂ ਗੱਡੀਆਂ ਝੂਟੀਆਂ ਹੈਗੀਆਂ ਤੇ ਅੱਜ ਉਹਨਾਂ ਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਉਹ ਇੱਕ ਬੰਦੇ ਨੂੰ ਜਾਂ ਦੋ ਬੰਦਿਆਂ ਨੂੰ ਟਾਰਗੇਟ ਕਰਕੇ ਆਪ ਬਰੀ ਹੋਣ ਹੈਗਾ। ਤੇ ਉਹਨਾਂ ਨੂੰ ਵੀ ਬਕਾਇਦਾ ਮਾਫੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਕੋਲੋਂ, ਉਹਨਾਂ ਨੂੰ ਵੀ ਆਪਣੇ ਕੀਤੇ ਦੀ ਸਜ਼ਾ ਭੁਗਤਣੀ ਚਾਹੀਦੀ ਹੈਗੀ।
ਅਸੀਂ 31 ਜੁਲਾਈ ਤੋਂ ਲਗਾਤਾਰ ਇਹ ਪੱਕਾ ਧਰਨਾ ਚੱਲ ਰਿਹਾ ਤੇ ਕਾਨੂੰਨ ਕਹਿੰਦਾ ਕਿ ਜਿਹੜੀ ਵੀ ਅਰਜ਼ੀ ਦਿੱਤੀ ਜਾਂਦੀ ਹੈ ਬੀਡੀਪੀਓ ਦਫ਼ਤਰ, ਉਹ 7 ਦਿਨਾਂ ਦੇ ਵਿੱਚ ਉਹਦਾ ਨਿਪਟਾਰਾ ਕਰਨਾ ਹੁੰਦਾ। 7 ਦਿਨਾਂ ਦੀ ਬਜਾਏ ਅੱਜ 5 ਹਫ਼ਤੇ ਹੋਣ ਵਾਲੇ ਨੇ, ਕਿਸੇ ਵੀ ਇੱਕ ਅਰਜ਼ੀ ਦਾ ਨਿਪਟਾਰਾ ਨਹੀਂ ਕੀਤਾ ਜਾ ਰਿਹਾ। ਕਾਨੂੰਨ ਕਹਿੰਦਾ ਕਿ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਾਉਣੇ ਸੀ, 19 ਸਾਲ ਹੋ ਗਏ, ਪੰਜਾਬ ਸਰਕਾਰ ਨੇ ਅਜੇ ਤੱਕ ਬੇਰੁਜ਼ਗਾਰੀ ਭੱਤੇ ਦੇ ਨਿਯਮ ਨਹੀਂ ਬਣਾਏ। ਕਾਨੂੰਨ ਕਹਿੰਦਾ ਬੇਰੁਜ਼ਗਾਰੀ ਭੱਤੇ ਦੇ ਨਿਯਮ ਪੰਜਾਬ ਸਰਕਾਰ ਨੇ ਬਣਾਉਣੇ ਨੇ, ਉਹਦੇ ਲਈ ਫੰਡ ਜਨਰੇਟ ਕਰਨਾ ਹੈ। ਅਫਸਰਸ਼ਾਹੀ ਤੋਂ ਮਤਲਬ ਸੰਯੁਕਤ ਵਿਕਾਸ ਕਮਿਸ਼ਨਰ ਤੋਂ ਲੈ ਕੇ ਉਹ ਸਾਰੇ ਕੈਬਨਿਟ ਦੇ ਕੋਲ ਜਾ ਚੁੱਕੇ ਨੇ, ਅਜੇ ਤੱਕ ਉਹਨਾਂ ਨੇ ਪਾਸ ਨਹੀਂ ਕੀਤਾ। ਪਿੱਛੇ ਜਦੋਂ ਇਲੈਕਸ਼ਨ ਸੀਗੀ, ਅਸੀਂ ਉਦੋਂ ਸਾਡੀ ਮੀਟਿੰਗ ਸੀਗੀ, ਤਾਂ ਮੀਟਿੰਗ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਅਸੀਂ ਭੇਜ ਚੁੱਕੇ ਹਾਂ, ਇਲੈਕਸ਼ਨ ਖਤਮ ਹੋਏਗੀ। ਸਾਡੇ ਕੋਲ ਰਿਕਾਰਡ ਹੈ ਇਸ ਚੀਜ਼ ਦਾ, ਜਿਹੜਾ ਰਿਟਨ 'ਚ ਸਾਡੇ ਨਾਲ ਪ੍ਰੋਸੀਡਿੰਗ ਦੀ ਕਾਪੀ ਹੈ ਸਾਡੇ ਕੋਲ। ਉਹ ਕਹਿ ਰਹੇ ਨੇ ਕਿ ਜਦੋਂ ਵੀ ਇਲੈਕਸ਼ਨ ਖਤਮ ਹੁੰਦੀ ਹੈ, ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਤਾਂ ਇਹ ਜਿਹੜੇ ਨਿਯਮ ਨੇ ਬਣ ਜਾਣਗੇ। ਅਜੇ ਤੱਕ 2 ਮੀਟਿੰਗਾਂ ਹੋ ਚੁੱਕੀਆਂ ਨੇ, ਆ ਵਿਧਾਨ ਸਭਾ ਦਾ ਸੈਸ਼ਨ ਹੈ 2 ਦਿਨਾਂ ਨੂੰ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਊਂਠ ਦਾ ਬੁੱਲ ਗਿਰੇਗਾ ਕਿਤੇ।